ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਦੋ ਹਜ਼ਾਰ ਚੌਵੀ ਦੀਆਂ ਓਲੰਪਿਕਸ ਗੇਮਸ ਦੀ ਤਿਆਰੀ ਹੈ। ਲੀਪ ਦਾ ਹਰ ਸਾਲ ਜਦੋਂ ਆਉਂਦਾ ਹੈ ਤਾਂ ਓਲੰਪਿਕਸ ਗੇਮ ਦਾ ਜਿਹੜਾ ਆਗਾਜ਼ ਲੈ ਕੇ ਆਉਂਦਾ ਹੈ। ਤੇ ਅੱਜ ਜਿਹੜੀ ਆਪਾਂ ਖੇਡਾਂ ਦੀ ਚਰਚਾ ਕਰਨੀ ਹੈ, ਉਸ ਸ਼ਖਸੀਅਤ ਦੇ ਨਾਲ ਜਿਹੜੇ ਪਹਿਲੇ ਓਲੰਪੀਅਨ ਸ਼ੂਟਰ ਹੈ ਪੰਜਾਬੀ, ਉਹਨਾਂ ਵੀਹ ਕੁੜੀਆਂ ਚੋਂ ਨੇ ਜਿਹੜੀਆਂ ਓਲੰਪਿਕਸ ਜਾਣ ਦਾ ਜਿਨ੍ਹਾਂ ਨੂੰ ਮਾਣ ਹਾਸਲ ਹੈ। ਲਗਭਗ ਸਵਾ ਸੌ ਸਾਲ ਹੋ ਗਿਆ ਓਲੰਪਿਕਸ ਖੇਡਾਂ ਸ਼ੁਰੂ ਹੋਈਆਂ ਨੂੰ, ਤੇ ਉਹਨਾਂ ਨੂੰ ਮਾਣ ਹਾਸਲ ਹੈ ਉਹਨਾਂ ਵੀਹ ਕੁੜੀਆਂ ਦੇ ਵਿੱਚ ਸ਼ਾਮਲ ਹੋਣ ਦਾ ਜਿਨ੍ਹਾਂ ਨੂੰ ਇਹਨਾਂ ਖੇਡਾਂ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ, ਤੇ ਕਿੱਥੇ ਸਵਾ ਸੌ ਕਰੋੜ ਦੇ ਵਿੱਚੋਂ ਸੌ ਚ ਆਉਣ ਦਾ ਵੀ ਮੌਕਾ ਮਿਲਿਆ। ਨਾਲ ਨਾਲ ਆਪ ਦੇ ਸਮੇਂ ਦੇ ਵਿੱਚ ਇਹ ਟੌਪ ਦਸ ਜਿਹੜੇ ਦੁਨੀਆ ਦੇ ਸ਼ੂਟਰ ਹੈ ਉਹਨਾਂ 'ਚ ਵੀ ਸ਼ਾਮਲ ਰਹੇ ਨੇ, ਤੇ ਇਸ ਵਕਤ ਪੰਜਾਬ ਦੇ ਵਿੱਚ ਇਹ ਪੁਲਿਸ ਅਫਸਰ ਦੀ ਭੂਮਿਕਾ ਨਿਭਾ ਰਹੇ ਨੇ। ਤੁਸੀਂ ਜਾਣ ਹੀ ਗਏ ਹੋ, avneet kaur sidhu ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਬਿਲਕੁਲ ਠੀਕ ਜੀ।
ਠੀਕ ਹੋ?
ਹਾਂਜੀ
ਪੰਜਾਬ ਦੀਆਂ ਪਹਿਲੀਆਂ ਵੀਹ ਕੁੜੀਆਂ ਚ ਆਉਣਾ ਜਿਨ੍ਹਾਂ ਨੂੰ ਓਲੰਪਿਕਸ ਜਾਣ ਦਾ ਮਾਣ ਹਾਸਲ ਹੋਇਆ ਤੇ ਪਹਿਲੀ ਓਲੰਪੀਅਨ ਬਣਨਾ ਸ਼ੂਟਿੰਗ ਦੇ ਵਿੱਚ ਪੰਜਾਬ ਦੇ ਵਿੱਚੋਂ, ਕਿਵੇਂ ਲੱਗਦਾ ਕਿ ਸਵਾ ਸੌ ਕਰੋੜ ਜਿਹੜੀ ਸਾਡੀ ਗਿਣਤੀ ਹੈਗੀ ਹੈ ਉਹਦੇ ਵਿੱਚ ਪਹਿਲੇ ਸੌ ਚ ਆਉਣਾ, ਇਹ ਸਾਰਾ ਜਦੋਂ ਮਾਣ ਮਿਲਦਾ ਹੈ ਤਾਂ ਕਿਵੇਂ ਮਹਿਸੂਸ ਹੁੰਦਾ ਹੈ?
ਜੀ। ਅਲੱਗ-ਅਲੱਗ ਫੀਲਿੰਗਸ ਆਉਂਦੀਆਂ ਜੀ। ਪਹਿਲੀ ਗੱਲ ਤਾਂ ਮਾਣ ਮਹਿਸੂਸ ਹੁੰਦਾ ਕਿ ਅਸੀਂ ਉਹਨਾਂ ਚੁਣਿੰਦਾ ਕੁੜੀਆਂ ਚੋਂ ਹੈ ਜਿਨ੍ਹਾਂ ਨੇ ਪੰਜਾਬ ਦੀ ਪੰਜਾਬ ਤੋਂ ਜਾ ਕੇ ਓਲੰਪਿਕਸ ਤੱਕ ਦੇਸ਼ ਦਾ ਝੰਡਾ ਲਹਿਰਾਇਆ। ਔਰ ਦੂਸਰੀ ਗੱਲ, ਥੈਂਕਫੁਲ, ਗ੍ਰੇਟਫੁਲ ਫੀਲ ਕਰੀਦਾ, ਖੁਸ਼ਕਿਸਮਤ ਵੀ ਮਹਿਸੂਸ ਕਰੀਦਾ ਕਿ ਉਹਨਾਂ ਕੁੜੀਆਂ 'ਚ, ਚੰਦ ਲੋਕਾਂ 'ਚ ਨਾਮ ਹੈ ਸਾਡਾ ਔਰ ਇਤਿਹਾਸ ਵਿੱਚ ਹਮੇਸ਼ਾ ਯਾਦ ਰਹੂਗਾ। ਸੋ ਦੋਨੋਂ ਚੀਜ਼ਾਂ ਮਹਿਸੂਸ ਹੁੰਦੀਆਂ, ਮਾਣ ਵੀ ਮਹਿਸੂਸ ਹੁੰਦਾ ਔਰ ਪਰਮਾਤਮਾ ਦਾ ਸ਼ੁਕਰ ਸ਼ੁਕਰੀਆ ਵੀ ਕਰੀਦਾ ਵੀ ਸਾਨੂੰ ਇਸ ਲਾਇਕ ਰੱਖਿਆ ਉਸਨੇ।
ਸਵਾ ਸੌ ਕਰੋੜ ਚੋਂ ਸੌ ਕੁ ਜਣੇ ਦੀ ਟੀਮ ਸਿਲੈਕਟ ਹੁੰਦੀ ਹੈ। ਸਵਾ ਸੌ ਕਰੋੜ ਬਹੁਤ ਵੱਡੀ ਗਿਣਤੀ ਹੈ ਤੇ ਸੌ ਚ ਆਉਣਾ, ਇਹ ਜਿਹੜਾ ਚੋਣ ਪ੍ਰਕਿਰਿਆ ਹੈ ਜਾਂ ਇਹ ਪੂਰਾ ਪ੍ਰੋਸੈਸ ਹੈ ਕਿਵੇਂ ਦਾ ਹੁੰਦਾ ਹੈ?
ਜੀ ਜੀ। ਬੜਾ ਹੀ ਸਾਲਾਂ ਤੋਂ ਇਹ ਚੱਲਦਾ ਹੈ ਪ੍ਰੋਸੈਸ ਜਿਹੜਾ ਹੈਗਾ, ਇੱਕ ਸਾਲ ਵਿੱਚ ਨਹੀਂ ਹੁੰਦਾ ਗਾ। ਤੁਸੀਂ ਅਲੱਗ-ਅਲੱਗ, ਪਹਿਲਾਂ ਤੁਸੀਂ ਨੈਸ਼ਨਲ ਟੀਮ 'ਚ ਆਉਂਦੇ ਹੋ, ਨੈਸ਼ਨਲ ਟੀਮ ਵਿੱਚ ਵੀ ਤਕਰੀਬਨ ਸੌ ਡੇਢ ਸੌ ਜਣਾ ਹੁੰਦਾ ਜੋ ਬੈਸਟ ਇੰਡੀਆ ਦੇ ਸਿਲੈਕਟ ਹੁੰਦੇ ਆ। ਫਿਰ ਉਹਨਾਂ ਵਿੱਚੋਂ ਤੁਸੀਂ ਇੰਡੀਆ ਦੇ ਬੈਸਟ ਆਉਣਾ, ਇੰਡੀਆ ਦੇ ਦੋ ਬੈਸਟ ਸ਼ੂਟਰਸ 'ਚ ਆਉਣਾ ਹੈਗਾ। ਸੋ ਉਹਦੇ ਲਈ ਵੀ ਸਿਲੈਕਸ਼ਨ ਟਰਾਇਲਸ ਹੁੰਦੇ ਆ। ਉਸ ਦੇ ਨਾਲ ਨਾਲ ਫਿਰ ਤੁਸੀਂ ਉਸ ਤੋਂ ਬਾਅਦ ਵਰਲਡ ਦੇ ਵਰਲਡ 'ਤੇ ਜਾ ਕੇ ਵਰਲਡ ਚੈਂਪੀਅਨਸ਼ਿਪ ਜਾਂ ਵਰਲਡ ਕੱਪ 'ਚ ਜਾ ਕੇ ਉੱਥੇ ਬੈਸਟ ਵਿੱਚ ਆਉਣਾ ਤਾਂ ਕਿ ਤੁਸੀਂ ਓਲੰਪਿਕਸ ਲਈ ਕੁਆਲੀਫਾਈ ਕਰ ਸਕੋ। ਸੋ ਪਹਿਲਾਂ ਓਲੰਪਿਕਸ ਲਈ ਪਹਿਲਾਂ ਇੰਡੀਆ ਦੇ ਬੈਸਟ ਵਿੱਚ ਆਉਣਾ, ਫਿਰ ਉਸ ਤੋਂ ਬਾਅਦ ਵਰਲਡ ਦੇ ਬੈਸਟ ਵਿੱਚ ਆਉਣਾ, ਫਿਰ ਓਲੰਪਿਕਸ ਤੱਕ ਪਹੁੰਚਣਾ। ਸੋ ਅਲੱਗ-ਅਲੱਗ ਜਿਹੜੇ ਟਰਾਇਲਸ ਦਾ ਜਿਹੜਾ ਤਜਰਬਾ ਹੈ, ਉੱਥੋਂ ਲੈ ਕੇ ਤੁਸੀਂ ਉਸ ਰਸਤੇ ਤੋਂ ਹੁੰਦੇ ਹੋਏ ਤੁਸੀਂ ਓਲੰਪਿਕਸ ਤੱਕ ਪਹੁੰਚਦੇ ਹੋ।
ਹਰ ਹਰ ਪਲੇਅਰ ਦਾ ਇੱਕ ਸੁਪਨਾ ਹੁੰਦਾ ਕਿ ਮੈਂ ਓਲੰਪਿਕਸ 'ਚ ਸਿਲੈਕਟ ਹੋਵਾਂ, ਉੱਥੇ ਖੇਡਣ ਦਾ ਮੌਕਾ ਮਿਲੇ। ਇਹ ਜਿਹੜਾ ਸੁਪਨਾ ਹਕੀਕਤ 'ਚ ਬਦਲਦਾ ਜਦੋਂ ਤੁਸੀਂ ਉੱਥੇ ਉਤਰਦੇ ਹੋ, ਜਾ ਕੇ ਪਹੁੰਚਦੇ ਹੋ, ਹਕੀਕਤ ਕਿਵੇਂ ਦੀ ਹੈ?
ਹਕੀਕਤ ਵੀ ਬਹੁਤ ਖੂਬਸੂਰਤ ਹੈ। ਅਗਰ ਅੱਜ ਪਿੱਛੇ ਮੁੜ ਕੇ ਦੇਖੀਏ ਤਾਂ ਬਹੁਤ ਹੀ ਅੱਛਾ ਲੱਗਦਾ, ਮਾਣ ਵੀ ਮਹਿਸੂਸ ਹੁੰਦਾ ਹੈ। ਪਰ ਉਸ ਟਾਈਮ 'ਤੇ ਜਦੋਂ ਅਸੀਂ ਉੱਥੇ ਪਹੁੰਚਦੇ ਹਾਂ, ਜਦੋਂ ਅਸੀਂ ਰੈਪਰੈਜ਼ੈਂਟ ਕਰ ਰਹੇ ਹੁੰਦੇ ਹਾਂ ਦੇਸ਼ ਨੂੰ ਅਤੇ ਓਲੰਪਿਕਸ ਵਿੱਚ ਅਸੀਂ ਪਹੁੰਚਦੇ ਹਾਂ, ਓਲੰਪਿਕ ਗੇਮਸ ਵਿੱਚ ਨੁਮਾਇੰਦਗੀ ਕਰਦੇ ਹਾਂ, ਤਾਂ ਉਦੋਂ ਬੜੀ ਹੀ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਹੈ, ਕਿਉਂਕਿ ਤੁਸੀਂ ਸੌ ਸਵਾ ਸੌ ਕਰੋੜ ਦੇ ਲੋਕਾਂ ਨੂੰ ਰੈਪਰੈਜ਼ੈਂਟ ਕਰ ਰਹੇ ਹੋ ਔਰ ਦੇਸ਼ ਦਾ ਝੰਡਾ ਤੁਸੀਂ ਲਹਿਰਾਉਣਾ ਉੱਥੇ ਜਾ ਕੇ। ਸੋ ਉਸ ਦੀਆਂ ਜਿਹੜੀ ਐਕਸਪੈਕਟੇਸ਼ਨਸ ਦਾ ਪ੍ਰੈਸ਼ਰ ਵੀ ਹੁੰਦਾ, ਨਾਲ ਨਾਲ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ, ਪਰ ਨਾਲ ਨਾਲ ਇੱਕ ਇੱਕ ਖੁਸ਼ੀ ਵੀ ਹੁੰਦੀ ਹੈ ਅੰਦਰ, ਇੱਕ ਸਕੂਨ ਵੀ ਹੁੰਦਾ ਵੀ ਤੁਸੀਂ ਜੋ ਸੁਪਨਾ ਸੋਚਿਆ ਸੀਗਾ ਇੰਨੇ ਸਾਲ ਪਹਿਲਾਂ ਜਦੋਂ ਤੁਸੀਂ ਸਪੋਰਟਸ ਸਟਾਰਟ ਕਰਦੇ ਹੋ, ਤੁਸੀਂ ਉੱਥੇ ਪਹੁੰਚੇ ਹੋ। ਸੋ ਸਵਾ ਸੌ ਕਰੋੜ ਨੂੰ ਤੁਸੀਂ ਰੈਪਰੈਜ਼ੈਂਟ ਕਰ ਰਹੇ ਹੋ, ਉਸ ਦਾ ਮਾਣ ਵੀ ਹੁੰਦਾ।
ਸਪੋਰਟਸ ਵਿਲੇਜ ਹੈ ਜਿਹੜਾ, ਉੱਥੋਂ ਦਾ ਰਹਿਣ ਸਹਿਣ, ਉੱਥੋਂ ਦਾ ਮਾਹੌਲ, ਜਦੋਂ ਤੁਸੀਂ ਉਹ ਸਮਾਂ ਉੱਥੇ ਰਹਿੰਦੇ ਹੋ, ਉਹ ਕਿਵੇਂ ਦਾ?
ਸਪੋਰਟਸ ਵਿਲੇਜ ਹੈ ਜੀ, ਪੰਜਾਬੀ 'ਚ ਗੱਲ ਕਰੀਏ ਤਾਂ ਪਿੰਡ ਸਪੋਰਟਸ ਵਾਲਿਆਂ ਦਾ।
ਹੂੰ
ਸੋ ਜਿਸ ਤਰ੍ਹਾਂ ਆਪਾਂ ਪਿੰਡ 'ਚ ਰਹਿੰਦੇ ਹਾਂ, ਉਸੇ ਤਰ੍ਹਾਂ ਹੀ ਉਹ ਮਾਹੌਲ ਹੁੰਦਾ ਹੈਗਾ।
ਬਿਲਕੁਲ।
ਸਾਰੇ ਹੀ ਅਲੱਗ-ਅਲੱਗ ਸਪੋਰਟਸ ਦੇ ਜਿਹੜੇ ਦੁਨੀਆ ਦੇ ਟੌਪ ਦੇ ਖਿਡਾਰੀ ਉੱਥੇ ਆਉਂਦੇ ਆ। ਤੁਸੀਂ ਸੋਚੋ ਕਿ ਕਰੀਮ ਜੋ ਹੈਗੀ ਦੁਨੀਆ ਦੀ, ਉਹ ਉੱਥੇ ਹਾਜ਼ਰ ਹੁੰਦੀ ਹੈ। ਔਰ ਕਈ ਵਾਰੀ ਜਿਨ੍ਹਾਂ ਨੂੰ ਤੁਸੀਂ ਟੀ ਵੀ 'ਤੇ ਦੇਖਿਆ ਹੁੰਦਾ, ਅਗਰ ਆਪਾਂ ਟੈਨਿਸ ਪਲੇਅਰਸ ਦੀ ਗੱਲ ਕਰ ਲਈਏ ਜਾਂ ਫੁੱਟਬਾਲਰਸ ਦੀ ਗੱਲ ਕਰ ਲਈਏ ਜਾਂ ਬਾਸਕਟਬਾਲ ਪਲੇਅਰਸ ਦੀ ਗੱਲ ਕਰੀਏ, ਜਿਨ੍ਹਾਂ ਨੂੰ ਤੁਸੀਂ ਟੀ ਵੀ 'ਤੇ ਦੇਖਦੇ ਹੋ, ਉਹਨਾਂ ਦੇ ਫੈਨਸ ਵੀ ਹੁੰਦੇ ਹੋ ਤੁਸੀਂ। ਸੋ ਉੱਥੇ ਇੱਕ ਇੱਕ ਤਾਂ ਤੁਹਾਡੇ ਨਾਲ ਉਹ ਤੁਹਾਡੇ ਤੁਹਾਡੀ ਤਰ੍ਹਾਂ ਹੀ ਦੇਸ਼ ਦੀ ਨੁਮਾਇੰਦਗੀ ਕਰ ਰਹੇ ਆ, ਤੁਹਾਨੂੰ ਇੱਕ ਫੈਲੋਸ਼ਿਪ ਦਾ, ਇੱਕ ਕਮਰੇਡਸ਼ਿਪ ਦਾ ਅਹਿਸਾਸ ਹੁੰਦਾ। ਉਸ ਦੇ ਨਾਲ ਨਾਲ ਤੁਹਾਨੂੰ ਫੈਨ ਮੂਮੈਂਟਸ ਵੀ ਮਿਲ ਜਾਂਦੇ ਕਦੇ ਕਦੇ ਕਿ ਤੁਸੀਂ ਉਹਨਾਂ ਦੇ ਨਾਲ ਹੀ ਉਸੇ ਜਗ੍ਹਾ 'ਤੇ, ਇੱਕੋ ਜਗ੍ਹਾ 'ਤੇ ਰਹਿ ਰਹੇ ਹੋ। ਸੋ ਬਹੁਤ ਹੀ ਅੱਛਾ ਅਹਿਸਾਸ ਹੁੰਦਾ ਹੈ ਔਰ ਸਾਰਿਆਂ ਨਾਲ ਮਿਲ ਕੇ ਇੱਕ ਤਜਰਬਾ ਬਹੁਤ ਅੱਛਾ ਉੱਥੋਂ ਨਿਕਲਦਾ ਕਿ ਕਿਸ ਤਰ੍ਹਾਂ ਸਾਰੀ ਦੁਨੀਆ ਦੇ ਖਿਡਾਰੀ, ਔਰ ਤੁਸੀਂ ਦੇਖਦੇ ਵੀ ਹੋ ਹਰ ਕੋਈ ਸਪੋਰਟਸ ਪਰਸਨ, ਹਰ ਕੋਈ ਪਲੇਅਰ ਆਪਣੇ ਆਪਣੇ ਤਰੀਕੇ ਨਾਲ ਆਪਣੀ ਪ੍ਰੈਕਟਿਸ ਕਰ ਰਿਹਾ ਹੁੰਦਾ। ਕੋਈ ਕਿਤੇ ਬੈਠ ਕੇ ਮੈਡੀਟੇਸ਼ਨ ਕਰ ਰਿਹਾ ਹੁੰਦਾ ਹੈ, ਕੋਈ ਕਿਤੇ ਬੈਠ ਕੇ ਪ੍ਰੈਕਟਿਸ ਕਰ ਰਿਹਾ ਹੈ ਆਪਣੀ ਆਪਣੀ ਸਪੋਰਟਸ ਦੀ, ਕੋਈ ਜਿਮ 'ਚ ਵਰਕਆਊਟ ਕਰ ਰਿਹਾ ਹੈ। ਸੋ ਅਲੱਗ-ਅਲੱਗ ਤਰ੍ਹਾਂ ਨਾਲ ਆਪਣੀ ਆਪਣਾ ਉਸ ਦਿਨ ਲਈ ਬੈਸਟ ਪਰਫੋਰਮੈਂਸ ਦੇਣ ਲਈ ਉਹ ਵਰਕ ਕਰ ਰਹੇ ਹੁੰਦੇ ਆ। ਸੋ ਉਹਦੇ ਵਿੱਚ ਤੁਹਾਨੂੰ ਬਹੁਤ ਮੋਟੀਵੇਸ਼ਨ, ਬਹੁਤ ਜਨੂੰਨ ਵੀ ਮਿਲਦਾ।
ਤੁਸੀਂ ਆਪਣੀ ਰੋਲ ਮਾਡਲ ਅੰਜਲੀ ਭਾਗਵਤ ਨੂੰ ਫੋਲੋ ਕਰਦੇ ਸੀ ਤੇ ਤੁਹਾਨੂੰ ਇਕੱਠਿਆਂ ਖੇਡਣ ਦਾ ਮੌਕਾ ਮਿਲਿਆ, ਇਹ ਅਹਿਸਾਸ ਕਿਵੇਂ ਦਾ ਸੀ?
ਜੀ। ਮੈਂ ਕਹੂੰਗੀ ਕਿ ਡਬਲ ਬੋਨਸ ਸੀ ਮੇਰੇ ਲਈ, because ਜਿਸ ਸਪੋਰਟਸ ਪਰਸਨ ਨੂੰ ਦੇਖ ਕੇ ਮੈਂ ਸ਼ੂਟਿੰਗ ਸ਼ੁਰੂ ਕੀਤੀ, ਜਿਸ ਨੂੰ ਮੈਂ ਆਈਡਲ ਮੰਨਦੀ ਸੀ ਆਪਣਾ, ਜਿਸ ਦੀਆਂ ਤਸਵੀਰਾਂ, ਜਿਸ ਦੀਆਂ ਇੰਟਰਵਿਊਜ਼ ਮੈਂ ਪੜ੍ਹਦੀ ਸੀ, ਉਸ ਦੇ ਨਾਲ ਹੀ ਓਲੰਪਿਕਸ ਵਿੱਚ ਜਾਣਾ, ਔਰ ਅਸੀਂ ਸਿਰਫ ਦੋ ਹੀ ਲੜਕੀਆਂ ਸੀ ਉਸ ਸਾਰੇ ਓਲੰਪਿਕਸ ਕੰਟਿੰਜੈਂਟ ਵਿੱਚ ਸ਼ੂਟਿੰਗ ਵੱਲੋਂ ਜਿਨ੍ਹਾਂ ਨੇ ਇੰਡੀਆ ਨੂੰ ਰੈਪਰੈਜ਼ੈਂਟ ਕੀਤਾ। ਸੋ ਬਹੁਤ ਮਾਣ ਵਾਲੀ ਗੱਲ ਸੀ। ਔਰ ਇੱਕ ਉਹਨਾਂ ਤੋਂ ਜੋ ਚੀਜ਼ਾਂ ਮੈਂ ਹਮੇਸ਼ਾ ਇੰਸਪਾਇਰ ਹੁੰਦੀ ਸੀ, ਉਹਨਾਂ ਦੀ ਜਿਹੜੀ ਕੰਪਨੀ ਸੀ, ਉਸ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ, ਬਤੌਰ ਗਾਈਡ ਵੀ, ਬਤੌਰ ਸਪੋਰਟਸ ਪਰਸਨ ਵੀ, ਬਤੌਰ ਟੀਮਮੇਟ ਵੀ। ਤਾਂ ਬਹੁਤ ਅੱਛੇ ਅਹਿਸਾਸ ਸੀ, ਬਹੁਤ ਕੁਛ ਅਸੀਂ ਸ਼ੇਅਰ ਕੀਤਾ ਉਹਦੇ ਵਿੱਚ। ਜਦੋਂ ਸਾਡੇ ਦੋਨਾਂ ਦੇ ਹੀ ਮੈਚ ਥੋੜ੍ਹੇ ਅੱਛੇ ਨਹੀਂ ਹੋਏ ਤਾਂ ਅਸੀਂ ਉਹ ਦੁੱਖ ਵੀ ਸ਼ੇਅਰ ਕੀਤਾ। ਔਰ ਜੋ ਵਿਲੇਜ ਵਿੱਚ ਰਹਿਣ ਦਾ, ਉਸ ਤੋਂ ਬਾਅਦ 'ਚ ਅਸੀਂ ਕਾਫੀ ਸਾਰੇ ਇਵੈਂਟਸ ਦੇਖੇ, ਹੋਰ ਇਵੈਂਟਸ ਦੇਖਣ ਗਏ, ਜਿੱਥੇ ਅਸੀਂ ਮਾਈਕਲ ਫੈਲਪਸ ਦੀ ਰੇਸ ਦੇਖੀ, ਉਹਦੇ ਵਿੱਚ ਉਸੇਨ ਉਸੇਨ ਬੋਲਟ ਦੀ ਰੇਸ ਦੇਖੀ। ਸੋ ਅਲੱਗ-ਅਲੱਗ ਇਵੈਂਟਸ ਫਿਰ ਉਸ ਤੋਂ ਬਾਅਦ ਅਸੀਂ ਇਕੱਠੇ ਦੇਖਣ ਗਏ। ਸੋ ਉਹ ਸਾਰੇ ਓਲੰਪਿਕ ਗੇਮਸ ਦਾ ਜਿਹੜਾ ਆਨੰਦ ਸੀਗਾ, ਉਹ ਅਸੀਂ ਇਕੱਠਿਆਂ ਨੇ ਮਾਣਿਆ।
ਇੱਕ ਸਵਾ ਸੌ ਕਰੋੜ ਲੋਕਾਂ ਨੂੰ ਦੀ ਤੁਸੀਂ ਅਗਵਾਈ ਕਰ ਰਹੇ ਹੋ, ਪ੍ਰੈਸ਼ਰ ਕਿਵੇਂ ਦਾ ਹੁੰਦਾ ਹੈ? ਪ੍ਰੈਸ਼ਰ ਨੂੰ ਫਿਰ ਕੰਟਰੋਲ ਕਿਵੇਂ ਕੀਤਾ ਜਾਂਦਾ ਹੈ, ਕਿਉਂਕਿ ਦੇਸ਼ ਤੁਹਾਡੇ ਵੱਲ ਨੂੰ ਦੇਖ ਰਿਹਾ, ਤੁਸੀਂ ਦੇਸ਼ ਵੱਲ ਨੂੰ ਦੇਖ ਰਹੇ ਹੋ।
ਜੀ ਦੇਖੋ, ਪਹਿਲਾਂ ਤਾਂ ਬਹੁਤ ਸਾਰੇ ਪ੍ਰੈਸ਼ਰਸ ਚੋਂ ਨਿਕਲ ਕੇ ਹੀ ਤੁਸੀਂ ਓਲੰਪਿਕ ਗੇਮਸ ਪਹੁੰਚਦੇ ਹੋ। ਤੁਹਾਨੂੰ ਪ੍ਰੈਸ਼ਰ ਨੂੰ ਡੀਲ ਕਰਨਾ ਆਉਂਦਾ ਹੈ। ਤੁਸੀਂ ਹਮੇਸ਼ਾ ਉਸ ਤੋਂ ਪਹਿਲਾਂ ਤੁਸੀਂ ਕਿੰਨੇ ਸਾਰੇ ਵਰਲਡ ਕੱਪਸ ਖੇਡਦੇ ਹੋ, ਵਰਲਡ ਚੈਂਪੀਅਨਸ਼ਿਪ ਖੇਡਦੇ ਹੋ, ਕਾਮਨਵੈਲਥ ਏਸ਼ੀਅਨ ਗੇਮਸ ਖੇਡਦੇ ਹੋ, ਤਾਂ ਤੁਸੀਂ ਕਿਸੇ ਹੱਦ ਤੱਕ ਪ੍ਰੈਸ਼ਰ ਨੂੰ ਹੈਂਡਲ ਕਰਨਾ ਸਿੱਖ ਜਾਂਦੇ ਹੋ। ਪਰ ਓਲੰਪਿਕ ਗੇਮਸ ਦਾ ਇੱਕ ਵੱਖਰਾ ਹੀ ਇੱਕ ਪ੍ਰੈਸ਼ਰ ਹੁੰਦਾ ਹੈਗਾ। ਸੋ ਉਹਦੇ ਲਈ ਤੁਸੀਂ ਬਹੁਤ ਸਾਰੀ ਮੈਂਟਲ ਟ੍ਰੇਨਿੰਗ ਕਰਦੇ ਹੋ, ਜਿਹਦੇ 'ਚ ਤੁਸੀਂ ਮੈਡੀਟੇਸ਼ਨ ਕਰਦੇ ਹੋ, ਸੈਲਫ ਟਾਕ ਕਰਦੇ ਹੋ, ਸਿਮੂਲੇਸ਼ਨ ਕਰਦੇ ਹੋ ਕਿ ਉਸ ਤਰ੍ਹਾਂ ਦੇ ਮਾਹੌਲ ਨੂੰ ਪਹਿਲਾਂ ਹੀ ਸਿਰਜਣਾ, ਉਸ ਨੂੰ ਪ੍ਰੈਕਟਿਸ ਵਿੱਚ ਲੈ ਕੇ ਆਉਣਾ ਕਿ ਇਸ ਤਰ੍ਹਾਂ ਦੀ ਮੇਰੀ ਰੇਂਜ ਹੈ, ਉਹੀ ਰੰਗ ਉਹੀ ਕੱਪੜੇ ਪਾਉਣੇ ਜਿਸ ਜੋ ਕੱਪੜੇ ਤੁਸੀਂ ਸ਼ੂਟਿੰਗ ਵਾਲੇ ਦਿਨ ਪਾ ਕੇ ਜਾਣੇ ਆ। ਸੋ ਉਸ ਚੀਜ਼ ਨੂੰ ਆਪਣੇ ਦਿਮਾਗ 'ਚ ਬਹੁਤ ਵਾਰੀ ਪਹਿਲਾਂ ਹੀ ਕਰ ਲੈਣਾ। ਸੋ ਉਹ ਇੱਕ ਤਰ੍ਹਾਂ ਦੀ ਤਿਆਰੀ ਹੁੰਦੀ ਹੈ ਕਿ ਉਸ ਦਿਨ ਤੁਹਾਨੂੰ ਪ੍ਰੈਸ਼ਰ ਨਾ ਆਵੇ, ਤੁਹਾਨੂੰ ਲੱਗੇ ਕਿ ਮੈਂ ਪਹਿਲਾਂ ਵੀ ਕਰ ਚੁੱਕੀ ਹਾਂ, ਆਪਣੇ ਮਾਈਂਡ 'ਚ ਕਰ ਚੁੱਕੀ ਹਾਂ, ਸੋ ਅੱਜ ਸਿਰਫ ਉਹਨੂੰ ਪ੍ਰੈਕਟੀਕਲ ਕਰਨਾ ਉਸ ਦਾ। ਸੋ ਇਸ ਤਰ੍ਹਾਂ ਦੀ ਤੁਸੀਂ ਤਿਆਰੀ ਜਿਹੜੀ ਉਸ 'ਤੇ ਕਰਦੇ ਹੋ।
ਤੁਸੀਂ ਦੇਸ਼ ਦੀ ਨੁਮਾਇੰਦਗੀ ਕੀਤੀ ਹੈ, ਹੁਣ ਪੁਲਿਸ ਅਫਸਰ ਹੋਣ ਦੇ ਨਾਂ ਤੇ ਬਹੁਤ ਸਾਰੇ ਜ਼ਿਲ੍ਹੇ ਦੇਖਣੇ ਹੁੰਦੇ ਆ, ਜ਼ਿੰਮੇਵਾਰੀਆਂ ਹੈਗੀਆਂ। ਉਹ ਸਪੋਰਟਸ ਦਾ ਜਿਹੜਾ ਤਜਰਬਾ ਹੈ ਇੱਥੇ ਕਿਵੇਂ ਕੰਮ ਆਉਂਦਾ?
ਮੈਂ ਕਹੂੰਗੀ ਕਿ ਮੈਨੂੰ ਮੇਰੀ ਸਪੋਰਟਸ ਨੇ ਮੇਰੀ ਪੁਲਿਸਿੰਗ ਵਿੱਚ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਪਹਿਲੀ ਗੱਲ ਤਾਂ ਤੁਸੀਂ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਜਦੋਂ ਤੁਸੀਂ ਸਵਾ ਸੌ ਕਰੋੜ ਨੂੰ ਰੈਪਰੈਜ਼ੈਂਟ ਕਰ ਲਿਆ, ਇੰਨੇ ਜ਼ਿਲ੍ਹਿਆਂ ਨੂੰ ਰੈਪਰੈਜ਼ੈਂਟ ਕਰਤਾ, ਸਟੇਟਸ ਨੂੰ ਰੈਪਰੈਜ਼ੈਂਟ ਕਰਤਾ, ਸਾਰੇ ਦੇਸ਼ ਨੂੰ ਰੈਪਰੈਜ਼ੈਂਟ ਕਰਤਾ, ਤਾਂ ਫਿਰ ਤੁਸੀਂ ਇੱਕ ਪੰਜਾਬ ਵਿੱਚ ਇੱਕ ਜ਼ਿਲ੍ਹੇ 'ਚ ਕੰਮ ਕਰ ਰਹੇ ਹੋ, ਤਾਂ ਉਹ ਪ੍ਰੈਸ਼ਰ ਤੁਹਾਨੂੰ ਪ੍ਰੈਸ਼ਰ ਨਹੀਂ ਲੱਗਦਾ, ਕਿਉਂਕਿ ਤੁਸੀਂ ਉਸ ਤੋਂ ਮੈਂ ਕਹੂੰਗੀ ਵੀ ਸਵਾ ਸੌ ਕਰੋੜ ਪਰਸੈਂਟ ਜ਼ਿਆਦਾ ਪ੍ਰੈਸ਼ਰ ਲੈ ਚੁੱਕੇ ਹੋ।
ਜੀ।
ਸੋ ਤੁਹਾਨੂੰ ਉਹ ਪ੍ਰੈਸ਼ਰ ਨਹੀਂ ਲੱਗਦਾਗਾ, ਤੁਹਾਨੂੰ ਉਹ ਚੈਲੰਜ ਲੱਗਦਾ, ਕਿਉਂਕਿ ਸਪੋਰਟਸ ਵਿੱਚ ਵੀ ਹਰ ਦਿਨ ਨਵਾਂ ਚੈਲੰਜ ਹੁੰਦਾ ਆਪਣੇ ਆਪ ਨੂੰ ਬਿਹਤਰ ਬਣਾਉਣਾ। ਉਹੀ ਚੀਜ਼ ਅਸੀਂ ਪੁਲਿਸਿੰਗ ਵਿੱਚ ਮੈਂ ਕੀਤੀ ਹੈ ਕਿ ਕੋਈ ਸਿਚੁਏਸ਼ਨ ਨੂੰ ਮੈਂ ਦੇਖ ਕੇ ਘਬਰਾਉਂਦੀ ਨਹੀਂ, ਜਿਵੇਂ ਮੈਨੂੰ ਡਰ ਨਹੀਂ ਲੱਗਦਾ ਕਿਸੇ ਚੀਜ਼ ਤੋਂ। ਔਰ ਤੁਸੀਂ ਉਸੇ ਇਮਾਨਦਾਰੀ ਨਾਲ ਕੰਮ ਕਰਨਾ, ਜਿਸ ਪੈਸ਼ਨ ਨਾਲ, ਜਿਸ ਜਨੂੰਨ ਨਾਲ ਆਪਣੀ ਸਪੋਰਟਸ ਕੀਤੀ ਹੈ, ਉਸੇ ਪੈਸ਼ਨ ਨਾਲ, ਉਸੇ ਇਮਾਨਦਾਰੀ ਨਾਲ, ਇਮਾਨਦਾਰੀ ਵਾਲੇ ਜਜ਼ਬੇ ਨਾਲ ਤੁਸੀਂ ਆਪਣੀ ਡਿਊਟੀ ਕਰਦੇ ਹੋ। ਸੋ ਇੱਕ ਸਕੂਨ ਦੀ ਨੀਂਦ ਤੁਹਾਨੂੰ ਮਿਲਦੀ ਹੈ, ਜੋ ਸਪੋਰਟਸ ਮਿਲਦੀ ਸੀ ਉਹੀ ਪੁਲਿਸਿੰਗ 'ਚ ਮਿਲਦੀ ਹੈ। ਔਰ ਉਸ ਦੇ ਨਾਲ ਨਾਲ ਕੋਈ ਅਚਾਨਕ ਹਾਲਾਤ ਕੋਈ ਖਰਾਬ ਹੋ ਗਏ, ਕੋਈ ਐਮਰਜੈਂਸੀ ਸਿਚੁਏਸ਼ਨ ਹੋ ਗਈ, ਤਾਂ ਫਿਰ ਵੀ ਪੈਨਿਕ ਨਹੀਂ ਹੋਈਦਾ, ਫਿਰ ਵੀ ਜਿਵੇਂ ਡੀਪ ਬਰੀਥਿੰਗ ਕਰਕੇ ਆਪਣੇ ਆਪ ਨੂੰ ਕੰਟਰੋਲ ਕਰ ਲਈਦਾ। ਜਾਂ ਕਈ ਵਾਰੀ ਕੋਈ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਕਿ ਤੁਹਾਨੂੰ ਘਬਰਾਹਟ ਹੋ ਸਕਦੀ ਹੈ, ਬੇਚੈਨੀ ਹੋ ਸਕਦੀ ਹੈ ਜਾਂ ਗੁੱਸਾ ਵੀ ਆ ਸਕਦਾ। ਸੋ ਉਹਦੇ ਵਿੱਚ ਵੀ ਤੁਸੀਂ ਬਰੀਥਿੰਗ ਕਰਕੇ ਆਪਣੇ ਆਪ ਨੂੰ ਕੰਟਰੋਲ ਕਰ ਸਕਦੇ ਹੋ।
ਇੱਕ ਧਾਰਨਾ ਹੈ ਕਿ ਸਪੋਰਟਸ ਮੈਨ ਆ ਜਿਹੜੇ ਜਾਂ ਖੇਡਾਂ ਤੁਹਾਡੀ ਪੜ੍ਹਾਈ ਨੂੰ ਡਿਸਟਰਬ ਕਰਦੀਆਂ ਜਾਂ ਉਹਨਾਂ ਪ੍ਰੈਕਟਿਸ ਕਰਨੀ ਹੁੰਦੀ ਹੈ, ਕਲਾਸਾਂ ਨਹੀਂ ਲੱਗਦੀਆਂ ਪੜ੍ਹਨ ਨੂੰ, ਤੁਹਾਡਾ ਕੀ ਰਿਹਾ?
ਇਹ ਸਿਰਫ ਧਾਰਨਾ ਹੀ ਹੈ, ਇਹ ਸੱਚਾਈ ਨਹੀਂ ਹੈਗੀ।
ਜੀ।
ਮੈਂ ਅਗਰ ਪੜ੍ਹਾਈ ਦੀ ਗੱਲ ਕਰਾਂ ਤਾਂ ਮੈਂ ਜਦੋਂ ਤੱਕ ਗ੍ਰੈਜੂਏਸ਼ਨ ਕਰ ਰਹੀ ਸੀ ਤਾਂ ਮੈਂ ਪੜ੍ਹਾਈ ਵਿੱਚ ਵੀ ਟੋਪਰ ਸੀਗੀ ਤਿੰਨੇ ਸਾਲ ਆਪਣੇ ਕਾਲਜ ਦੀ, ਔਰ ਪੋਸਟ ਗ੍ਰੈਜੂਏਸ਼ਨ ਕੀਤੀ ਤਾਂ ਉਹਦੇ ਵਿੱਚ ਵੀ ਟੋਪਰ ਸੀਗੀ, ਔਰ ਉਸ ਦੇ ਨਾਲ ਨਾਲ ਸ਼ੂ- ਆਪਣੀ ਸ਼ੂਟਿੰਗ ਵਿੱਚ ਵੀ ਬੈਸਟ ਸੀ। ਹਾਂਜੀ, ਇੱਕ ਸਟੇਜ ਆਉਂਦੀ ਹੈ ਜਦੋਂ ਤੁਹਾਨੂੰ ਥੋੜ੍ਹਾ ਚੁਣਨਾ ਪੈਂਦਾ ਕਿ ਤੁਸੀਂ ਪ੍ਰਾਇਓਰਿਟੀ ਕਿਸ ਨੂੰ ਜ਼ਿਆਦਾ ਦੇਣੀ ਹੈ, ਪਰ ਉਹਦੇ ਵਿੱਚ ਵੀ ਤੁਹਾਨੂੰ ਕਦੇ ਪੜ੍ਹਾਈ ਛੱਡਣ ਦੀ ਲੋੜ ਨਹੀਂ ਹੈ। ਮਤਲਬ ਮੈਂ ਪੇਰੈਂਟਸ ਨੂੰ ਵੀ, ਬੱਚਿਆਂ ਨੂੰ ਵੀ ਇਹੀ ਕਹੂੰਗੀ ਵੀ ਇਹ ਨਹੀਂ ਹੈਗਾ ਵੀ ਤੁਸੀਂ ਪੜ੍ਹਾਈ ਨਹੀਂ ਕਰ ਸਕਦੇ ਜਾਂ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਨਹੀਂ ਕਰ ਸਕਦੇ। ਇੱਕ ਸਟੇਜ ਆਊਗੀ ਜਿੱਥੇ ਤੁਹਾਨੂੰ ਇੱਕ ਨੂੰ ਜ਼ਿਆਦਾ ਪਹਿਲ ਦੇਣੀ ਪਊਗੀ, ਪਰ ਉਹ ਨਾਲ ਨਾਲ ਤੁਸੀਂ ਦੋਨੋਂ ਜ਼ਰੂਰ ਇਕੱਠੇ ਕਰ ਸਕਦੇ। ਦੋਨੋਂ ਇੱਕ ਚੀਜ਼ਾਂ ਇੱਕ ਦੂਜੇ ਨੂੰ ਕੰਪਲੀਮੈਂਟ ਕਰਦੀਆਂ। ਅਗਰ ਤੁਸੀਂ ਸਪੋਰਟਸ ਕਰਦੇ ਹੋ ਨਾਲ ਪੜ੍ਹਾਈ ਕਰ ਰਹੇ ਹੋ ਤਾਂ ਤੁਹਾਡੇ ਪੜ੍ਹਾਈ 'ਚ ਫੋਕਸ ਵੱਧਦਾ, ਔਰ ਅਗਰ ਤੁਸੀਂ ਪੜ੍ਹਾਈ 'ਚ ਅੱਛੇ ਹੋ ਤਾਂ ਤੁਹਾਨੂੰ ਸਪੋਰਟਸ ਉਸ ਫੋਕਸ ਜਿਹੜਾ ਉਹ ਹੈਲਪ ਕਰਦਾ।
ਓਲੰਪਿਕਸ ਗੇਮਾਂ ਆ ਰਹੀਆਂ, ਬਿਲਕੁਲ ਤਿਆਰੀ ਹੈ ਤੇ ਆਗਾਜ਼ ਹੋਣ ਵਾਲਾ ਹੈ।
ਜੀ।
ਬੱਚਿਆਂ ਲਈ, ਮਾਪਿਆਂ ਲਈ ਜਾਂ ਦੁਨੀਆ ਲਈ ਕੀ ਮੈਸੇਜ ਦੇਣਾ ਚਾਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਭ ਨੂੰ ਇਹ ਮੈਸੇਜ ਦਊਂਗੀ ਕਿ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਜਿੰਨੇ ਵੀ ਆਪਣੇ ਇੰਡੀਆ ਨੂੰ ਰਿਪਰੈਜ਼ੈਂਟ ਕਰਨ ਜਾ ਰਹੇ ਆ ਪੈਰਿਸ ਓਲੰਪਿਕਸ ਵਿੱਚ, ਉਹਨਾਂ ਸਾਰੀ ਟੀਮ ਦੀ ਹੌਸਲਾ ਅਫਜ਼ਾਈ ਕਰੀਏ ਔਰ ਹੌਸਲਾ ਅਫਜ਼ਾਈ ਸਿਰਫ ਗੱਲਾਂ ਨਾਲ ਨਾ ਕਰੀਏ, ਆਪਣੇ ਬੱਚਿਆਂ ਨੂੰ ਟੀਵੀ ਚੈਨਲਸ 'ਤੇ ਓਲੰਪਿਕ ਗੇਮਸ ਦਿਖਾਈਏ ਜ਼ਰੂਰ, ਕਿਉਂਕਿ ਅਦਰ ਔਰ ਜਦੋਂ ਦਿਖਾਵਾਂਗੇ ਤੇ ਜੇ ਕੋਈ ਪਲੇਅਰ ਜਿੱਤ ਨਹੀਂ ਪਾਉਂਦਾ ਤਾਂ ਉਸ ਦੀ ਫਿਰ ਬਾਅਦ 'ਚ ਕ੍ਰਿਟਿਸਿਜ਼ਮ, ਪਬਲਿਕ ਕ੍ਰਿਟਿਸਿਜ਼ਮ ਨਾ ਕਰੀਏ, ਕਿਉਂਕਿ ਓਲੰਪਿਕਸ ਤੱਕ ਪਹੁੰਚਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ, ਉੱਥੇ ਬੜੀ ਮੁਸ਼ਕਿਲ ਨਾਲ ਪਹੁੰਚਿਆ ਜਾਂਦਾ। ਔਰ ਸਭ ਤੋਂ ਜ਼ਰੂਰੀ ਹੈ ਵੀ ਆਪਾਂ ਆਪਣੇ ਬੱਚਿਆਂ ਨੂੰ ਓਲੰਪਿਕ ਗੇਮਸ ਟੀਵੀ 'ਤੇ ਜ਼ਰੂਰ ਦਿਖਾਈਏ। ਇਸ ਵਾਰੀ ਹਰ ਗੇਮਸ ਨੂੰ ਦਿਖਾਉਣਾ ਚਾਹੀਦਾ ਤਾਂ ਕਿ ਬੱਚਿਆਂ 'ਚ ਉਹ ਮੋਟੀਵੇਸ਼ਨ, ਉਹ ਕਿਵੇਂ ਜਿੱਤਦੇ ਆ, ਉਹ ਕਿੰਨਾ ਚੈਲੰਜਸ ਨੂੰ ਪਾਰ ਕਰਕੇ ਉੱਥੇ ਪਹੁੰਚਦੇ ਆ। ਔਰ ਮੈਨੂੰ ਉਮੀਦ ਹੈ ਕਿ ਬਹੁਤ ਅੱਛੇ ਮੈਡਲਸ ਆਪਣੇ ਆਉਣਗੇ। ਉਹ ਮੈਡਲਸ ਨੂੰ ਬੱਚੇ ਦੇਖਣਗੇ ਤਾਂ ਉਹਨਾਂ ਵਿੱਚ ਵੀ ਸਪੋਰਟਸ ਨੂੰ ਜੁਆਇਨ ਕਰਨ ਦੀ ਜਿਹੜੀ ਮੋਟੀਵੇਸ਼ਨ ਆਊਗੀ। ਸੋ ਉਸ ਚੀਜ਼ ਨੂੰ ਜ਼ਰੂਰ ਆਪਾਂ ਫੋਲੋ ਕਰੀਏ ਔਰ ਦੂਸਰਾ ਕਿ ਸਾਰੇ ਜਿਹੜੇ ਪਲੇਅਰਸ ਹੈਗੇ ਉਹਨਾਂ ਦੀ ਹੌਸਲਾ ਅਫਜ਼ਾਈ ਕਰੀਏ, ਉਹਨਾਂ ਲਈ ਪ੍ਰੇਅਰ ਕਰੀਏ ਕਿ ਇੰਡੀਆ ਲਈ ਆਪਣੇ ਮੈਡਲਸ ਲੈ ਕੇ ਆਉਣ।
ਇੱਕ ਸ਼ਬਦ ਵਿੱਚ ਜਵਾਬ ਦਿਓ, ਸਪੋਰਟਸ ਦਾ ਸਫ਼ਰ ਰਿਹਾ ਹੁਣ ਤੱਕ, ਕਿਹੜੀ ਇੱਕ ਚੀਜ਼ ਹੈ ਜਿਹੜੀ ਤੁਹਾਡੇ ਨਾਲ ਹੈ, ਜਿਹੜੀ ਤੁਹਾਡੀ ਹਮਸਫਰ ਰਹੀ, ਆਦਤ ਕੋਈ ਖਾਸ ਜਿਹੜੀ ਤੁਸੀਂ ਮੰਨਦੇ ਹੋ ਵੀ ਆਹ ਬਹੁਤ ਹੈਲਪਫੁਲ ਰਹੀ ਹੈ?
I think discipline, discipline 'ਚ ਰਹਿਣਾ।
ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਟਾਈਮ ਦੇਣ ਲਈ ਬਹੁਤ ਸ਼ੁਕਰੀਆ।
Thank you, thank you ਜੀ।